ਆਪਣੀ ਜ਼ਿੰਦਗੀ ਦੇ ਵਿੱਚ ਹਰ ਇੱਕ ਦੇ ਦੋਸਤ ਹੁੰਦੇ ਨੇ। ਕੁਝ ਦੋਸਤ ਆਪਣੇ ਬਹੁਤ ਹੀ ਦਿਲ ਦੇ ਕਰੀਬ ਹੁੰਦੇ ਨੇ। ਕਈ ਦੋਸਤ ਤਾਂ ਸਕੂਲ ਤੋਂ ਲੈ ਕੇ ਸਾਰੀ ਉਮਰ ਸਾਥ ਨਿਭਾਉਂਦੇ ਨੇ। ਪਰ ਇੱਥੇ ਦੋਸਤੀ ਦੀ ਇੱਕ ਹੋਰ ਪਰਿਭਾਸ਼ਾ ਹੈ ਕਿ ਦੋਸਤ ਉਹੀ ਹੁੰਦਾ ਆ ਜੋ ਬੰਦੇ ਨੂੰ ਸਹੀ ਰਾਹ ਪਾਵੇ, ਜੇ ਉਹ ਕਿਤੇ ਗਲਤ ਰਾਹ ਤੇ ਜਾਂਦਾ ਆ ਤਾਂ ਉਸ ਨੂੰ ਰੋਕੇ ਟੋਕੇ। ਜੇ ਕੋਈ ਬੰਦਾ ਕਿਸੇ ਦੋਸਤ ਨੂੰ ਇੱਕ ਗਲਤ ਰਾਹ ਦਿਖਾ ਰਿਹਾ ਤਾਂ ਫਿਰ ਉਸ ਨੂੰ ਦੋਸਤ ਨਹੀਂ ਕਿਹਾ ਜਾਂਦਾ, ਉਹ ਆਪਣਾ ਦੁਸ਼ਮਣ ਹੁੰਦਾ ਹੈ। ਅੱਜ ਦੀ ਜਿਹੜੀ ਮੈਂ ਸੱਚੀ ਘਟਨਾ ਸੁਣਾਉਣ ਜਾ ਰਿਹਾ, ਇਹਦੇ ਵਿੱਚ ਵੀ ਕੁਝ ਐਸੇ ਤਰ੍ਹਾਂ ਹੁੰਦਾ ਆ ਕਿ ਇੱਕ ਜੋ ਦੋਸਤ ਹੁੰਦਾ, ਉਸਦਾ ਕਜ਼ਨ ਬ੍ਰਦਰ ਵੀ ਹੁੰਦਾ, ਉਹ ਆਪਣੇ ਭਰਾ ਨੂੰ, ਆਪਣੇ ਦੋਸਤ ਨੂੰ ਹੀ ਇੱਕ ਐਸੇ ਗਲਤ ਰਾਹ ਦੇ ਉੱਤੇ ਪਾ ਦਿੰਦਾ ਹੈ ਕਿ ਫਿਰ ਉਸ ਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋਣਾ ਪੈ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੰਦੀਪ ਸੈਂਡੀ। ਰੋਜ਼ ਨਵੀਆਂ ਤੇ ਸੱਚੀਆਂ ਕਹਾਣੀਆਂ ਸੁਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਮੇਰੇ ਦੋਸਤ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਨੇ, ਉਹ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਬਠਿੰਡਾ ਦੇ ਰਾਮਪੁਰਾ ਫੂਲ ਦੇ ਵਿੱਚ ਇੱਕ ਕੁਲਜੀਤ ਸਿੰਘ ਆਪਣੇ ਪਰਿਵਾਰ ਸਮੇਤ ਰਹਿੰਦਾ ਸੀ। ਜੋ ਇਹ ਕੁਲਜੀਤ ਸੀ, ਇਹ ਪਸ਼ੂ ਪਾਲਣ ਵਿਭਾਗ ਦੇ ਵਿੱਚ ਸਰਕਾਰੀ ਨੌਕਰੀ ਦੇ ਉੱਤੇ ਲੱਗਿਆ ਹੋਇਆ ਸੀ। ਇਸ ਦੇ ਪਰਿਵਾਰ ਦੇ ਵਿੱਚ ਇਸ ਦੀ ਪਤਨੀ ਸੁਮਨ ਤੇ ਇਸ ਦੀ ਇੱਕ ਬੇਟੀ ਸੀ। ਪਰ ਹੁਣ ਤੋਂ ਕੁਝ ਸਮਾਂ ਪਹਿਲਾਂ ਹੀ, ਮਤਲਬ ਕੁਝ ਦਿਨ ਪਹਿਲਾਂ ਹੀ ਇਸ ਦੇ ਘਰ ਦੇ ਵਿੱਚ ਇੱਕ ਬੇਟਾ ਪੈਦਾ ਹੋਇਆ ਸੀ। ਹੁਣ ਇਸੇ ਕਰਕੇ ਘਰ ਦੇ ਵਿੱਚ ਹੀ ਬਹੁਤ ਹੀ ਰੌਣਕਾਂ ਲੱਗੀਆਂ ਹੋਈਆਂ ਸੀ ਤੇ ਹੋਰ ਰਿਸ਼ਤੇਦਾਰਾਂ ਦਾ ਆਉਣਾ ਜਾਣਾ ਸੀ, ਲੋਕ ਵਧਾਈਆਂ ਦੇਣ ਆ ਰਹੇ ਸੀ। ਕੁਲਜੀਤ ਦੇ ਘਰ ਦੇ ਵਿੱਚ ਭੀੜ ਲੱਗੀ ਰਹਿੰਦੀ ਸੀ, ਰਿਸ਼ਤੇਦਾਰਾਂ ਦਾ ਆਉਣਾ ਜਾਣਾ ਲੱਗਿਆ ਹੋਇਆ ਸੀ। ਇਸ ਦਾ ਇੱਕ ਭਰਾ ਹੁੰਦਾ, ਇਸ ਦਾ ਇੱਕ ਕਜ਼ਨ ਬ੍ਰਦਰ ਹੁੰਦਾ ਜਿਸ ਦਾ ਨਾਮ ਹੁੰਦਾ ਹਰਵਿੰਦਰ। ਜੋ ਇਹ ਹਰਵਿੰਦਰ ਸੀ, ਇਹ ਜੇਸੀਬੀ ਚਲਾਉਣ ਦਾ ਕੰਮ ਕਰਦਾ ਸੀ। ਤਾਂ ਹੁਣ ਐਸੇ ਤਰ੍ਹਾਂ ਜਦੋਂ ਸ਼ਾਮ ਨੂੰ ਕੁਲਜੀਤ ਘਰ ਆਉਂਦਾ ਆ ਤਾਂ ਉਹ ਜੋ ਹਰਵਿੰਦਰ ਸੀ, ਉਹ ਇਹਨਾਂ ਦੇ ਘਰ ਦੇ ਵਿੱਚ ਵਧਾਈਆਂ ਦੇਣ ਦੇ ਲਈ ਆ ਜਾਂਦਾ ਹੈ। ਜੋ ਕੁਲਜੀਤ ਹੁੰਦਾ ਹੈ, ਉਹ ਉਸ ਦੇ ਘਰ ਆਉਣ ਤੇ ਉਸ ਦਾ ਮੂੰਹ ਮਿੱਠਾ ਕਰਵਾਉਂਦਾ ਹੈ। ਤਾਂ ਫਿਰ ਅੱਗਿਓਂ ਹਰਵਿੰਦਰ ਕਹਿੰਦਾ ਆ ਕਿ ਬਹੁਤ ਹੀ ਖੁਸ਼ੀ ਦਾ ਮੌਕਾ ਆ, ਸਿਰਫ ਮੂੰਹ ਮਿੱਠਾ ਕਰਾਉਣ ਦੇ ਨਾਲ ਹੀ ਗੱਲ ਨਹੀਂ ਬਣਨੀ, ਆਪਾਂ ਚੱਲ ਚੱਲਦੇ ਆਂ ਬਾਹਰ ਕਿਤੇ ਘੁੰਮਣ ਚੱਲਦੇ ਆਂ ਤੇ ਪੈਗ ਸ਼ੈਗ ਲਾਉਂਦੇ ਆਂ। ਇਸ ਤੋਂ ਬਾਅਦ ਇਹ ਹੁਣ ਦੋਨੋਂ ਘਰੋਂ ਨਿਕਲਦੇ ਨੇ ਤੇ ਇਹ ਮੋਟਰ ਦੇ ਉੱਤੇ ਜਾ ਕੇ ਬਹਿ ਜਾਂਦੇ ਨੇ। ਇਹ ਉੱਤੇ ਆਪਣਾ ਪੈਗ ਲਾਉਣਾ ਸ਼ੁਰੂ ਕਰ ਦਿੰਦੇ ਨੇ। ਤਾਂ ਜੋ ਹਰਵਿੰਦਰ ਸੀ, ਉਹ ਮਜ਼ਾਕੀਆ ਅੰਦਾਜ਼ ਦੇ ਵਿੱਚ ਕੁਲਜੀਤ ਨੂੰ ਕਹਿੰਦਾ ਕਿ ਤੂੰ ਤਾਂ ਬਹੁਤ ਔਖਾ ਹੋ ਗਿਆ ਹੋਵੇਂਗਾ, ਬਹੁਤ ਤੰਗ ਹੋ ਗਿਆ ਹੋਵੇਂਗਾ। ਕਿਉਂਕਿ ਉਹ ਪੁੱਛਦਾ ਆ ਕਿ ਕਿਉਂ? ਉਹ ਕਹਿੰਦਾ ਆ ਕਿ ਭਾਬੀ ਤਾਂ ਪ੍ਰੈਗਨੈਂਟ ਸੀ, ਉਸਦੇ ਬੱਚਾ ਹੋਇਆ, ਤਾਂ ਫਿਰ ਤੂੰ ਹੁਣ ਕਿਵੇਂ ਆਪਣਾ ਟਾਈਮ ਪਾਸ ਕਰਦਾ ਹੈ, ਰਾਤ ਨੂੰ ਤੂੰ ਕੀ ਕਰਦਾ ਹੈ? ਤਾਂ ਹਰਵਿੰਦਰ ਉਸ ਨੂੰ ਕਹਿੰਦਾ ਹੈ ਕਿ ਜੇ ਤੂੰ ਚਾਹੇ ਤਾਂ ਮੈਂ ਤੇਰਾ ਵਧੀਆ ਟਾਈਮ ਪਾਸ ਕਰਵਾ ਦਿੰਨਾ, ਤੇਰਾ ਇੰਜੋਇਮੈਂਟ ਕਰਵਾ ਦਿੰਨਾ। ਤਾਂ ਜੋ ਕੁਲਜੀਤ ਸੀ, ਉਹ ਉਸ ਨੂੰ ਪੁੱਛਦਾ ਹੈ ਕਿ ਇਸ ਦਾ ਕੀ ਮਤਲਬ? ਤਾਂ ਹਰਵਿੰਦਰ ਕਹਿੰਦਾ ਆ ਕਿ ਨਾਲ ਦੇ ਪਿੰਡ ਦੇ ਵਿੱਚ ਜਿਹੜਾ ਸਤਨਾਮ ਹੈ, ਉਸ ਨੂੰ ਤਾਂ ਤੂੰ ਜਾਣਦਾ ਹੀ ਹੈ। ਤਾਂ ਕੁਲਜੀਤ ਕਹਿੰਦਾ ਆ ਕਿ ਹਾਂ, ਮੈਂ ਉਸ ਨੂੰ ਜਾਣਦਾ। ਤਾਂ ਫਿਰ ਇਹ ਉਸ ਨੂੰ ਕਹਿੰਦਾ ਹੈ ਕਿ ਜੋ ਸਤਨਾਮ ਦੀ ਭੈਣ ਹੈ ਜਿਸ ਦਾ ਨਾਮ ਹੈ ਰਵਿੰਦਰ, ਉਹ ਉਹਨਾਂ ਦੇ ਹੀ ਘਰ ਦੇ ਵਿੱਚ ਰਹਿੰਦੀ ਹੈ ਤੇ ਉਹ ਆਪਣੇ ਪਤੀ ਤੋਂ ਲੜ ਕੇ ਅਲੱਗ ਹੋ ਕੇ ਇੱਥੇ ਆਈ ਹੋਈ ਹੈ। ਤੇ ਉਸ ਦੇ ਕਹਿਣ ਮੁਤਾਬਿਕ, ਰਵਿੰਦਰ ਦੇ ਕਹਿਣ ਮੁਤਾਬਿਕ ਉਸ ਦਾ ਪਤੀ ਉਸ ਨੂੰ ਖੁਸ਼ ਨਹੀਂ ਕਰ ਪਾਉਂਦਾ, ਇਸ ਕਰਕੇ ਉਸ ਦਾ ਲੜਾਈ ਝਗੜਾ ਰਹਿੰਦਾ ਆ, ਤਾਂ ਉਹ ਉਸ ਨੂੰ ਛੱਡ ਕੇ ਹੁਣ ਇੱਥੇ ਪਿੰਡ ਦੇ ਵਿੱਚ ਰਹਿ ਰਹੀ ਹੈ। ਹਰਵਿੰਦਰ ਕੁਲਜੀਤ ਨੂੰ ਕਹਿੰਦਾ ਆ ਕਿ ਰਵਿੰਦਰ ਦੇ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਚਰਚੇ ਨੇ। ਤਾਂ ਕੁਲਜੀਤ ਕਹਿੰਦਾ ਹੈ ਕਿ ਹਾਂ, ਮੈਂ ਉਸ ਦੇ ਬਾਰੇ ਸੁਣਿਆ ਤਾਂ ਬਹੁਤ ਹੈ, ਪਰ ਮੈਂ ਉਸ ਨੂੰ ਕਦੇ ਦੇਖਿਆ ਨਹੀਂ। ਹੁਣ ਇਹਨਾਂ ਦੋਨਾਂ ਨੂੰ ਜੋ ਸ਼ਰਾਬ ਦਾ ਨਸ਼ਾ ਸੀ ਉਹ ਹੋ ਰਿਹਾ ਸੀ। ਇਸ ਤੋਂ ਬਾਅਦ ਇਹ ਦੋਨੋਂ ਰਵਿੰਦਰ ਦੇ ਬਾਰੇ ਕਾਫੀ ਅਸ਼ਲੀਲ ਗੱਲਾਂ ਕਰਦੇ ਨੇ, ਬਹੁਤ ਹੀ ਅਨਾਪ ਸ਼ਨਾਪ ਗੱਲਾਂ ਕਰਦੇ ਨੇ। ਇਹਨਾਂ ਦੇ ਵਿੱਚੋਂ ਕੁਝ ਜੋ ਗੱਲਾਂ ਸੀ ਉਹ ਸੱਚ ਸੀ ਤੇ ਜੋ ਕੁਝ ਗੱਲਾਂ ਸੀ ਉਹ ਝੂਠੀਆਂ ਸੀ, ਜਾਂ ਫਿਰ ਉਹ ਲੋਕਾਂ ਵੱਲੋਂ ਸੁਣੀਆਂ ਸੁਣਾਈਆਂ ਗੱਲਾਂ ਸੀ। ਹੁਣ ਦਾਰੂ ਦੇ ਨਸ਼ੇ ਦੇ ਵਿੱਚ ਇਹ ਗੱਲਾਂ ਚੱਲ ਰਹੀਆਂ ਸੀ ਤੇ ਜੋ ਹਰਵਿੰਦਰ ਸੀ ਅੱਗੇ ਕੁਲਜੀਤ ਨੂੰ ਕਹਿੰਦਾ ਆ ਕਿ ਮੈਂ ਵੀ ਇਹਨਾਂ ਦੇ ਪਿੰਡ ਦੇ ਵਿੱਚ, ਮਤਲਬ ਕਿ ਰਵਿੰਦਰ ਕੌਰ ਦੇ ਘਰ ਦੇ ਵਿੱਚ ਗਿਆ ਤੇ ਰਵਿੰਦਰ ਕੌਰ ਨੂੰ ਕਈ ਵਾਰ ਮਿਲਿਆ, ਮਤਲਬ ਉਹਦੇ ਨਾਲ ਕਈ ਵਾਰ ਉਸਨੇ ਸੰਬੰਧ ਬਣਾਏ ਨੇ। ਤੇ ਫਿਰ ਉਹ ਅੱਗੇ ਇੱਕ ਹੋਰ ਚੀਜ਼ ਦੱਸਦਾ ਆ ਕਿ ਇੱਥੇ ਇੱਕ ਖਾਸ ਗੱਲ ਇਹ ਹੈ, ਇੱਥੇ ਇੱਕ ਪਲੱਸ ਪੁਆਇੰਟ ਇਹ ਹੈ ਕਿ ਜੋ ਵੀ ਆਦਮੀ ਰਵਿੰਦਰ ਦੇ ਨਾਲ ਸੰਬੰਧ ਬਣਾਉਂਦਾ ਆ ਤਾਂ ਫਿਰ ਉੱਥੇ ਹੀ ਜੋ ਉਸਦੀ ਭਾਬੀ ਹੈ ਉਹ ਵੀ ਆਉਂਦੀ ਹੈ ਤੇ ਉਹ ਵੀ ਉਸ ਇਨਸਾਨ ਦੇ ਨਾਲ ਆ ਕੇ ਸੰਬੰਧ ਬਣਾਉਂਦੀ ਹੈ। ਮਤਲਬ ਕਿ ਇਹ ਦੋਨੋਂ ਨਨਾਣ ਭਰਜਾਈ ਇੱਕੋ ਜਿਹੀਆਂ ਨੇ, ਦੋਨੋਂ ਹੀ ਉਸ ਇਨਸਾਨ ਦੇ ਨਾਲ ਸੰਬੰਧ ਬਣਾਉਂਦੀਆਂ ਨੇ। ਹੁਣ ਜੋ ਇਹ ਗੱਲਾਂ ਕਰ ਰਹੇ ਸੀ ਤਾਂ ਜੋ ਕੁਲਜੀਤ ਸੀ ਉਹ ਵੀ ਕਿਉਰਿਓਸਿਟੀ ਨਾਲ ਇਹ ਗੱਲਾਂ ਸੁਣਦਾ ਆ ਤੇ ਫਿਰ ਉਹ ਹਰਵਿੰਦਰ ਨੂੰ ਕਹਿੰਦਾ ਹੈ ਕਿ ਤੂੰ ਮੈਨੂੰ ਆਪਣੀ ਪੂਰੀ ਸਟੋਰੀ ਦੱਸ, ਤੂੰ ਕਿਸ ਤਰ੍ਹਾਂ ਉਹਨਾਂ ਦੇ ਘਰ ਗਿਆ ਸੀ ਤੇ ਕਿਵੇਂ ਤੂੰ ਉਸ ਦੇ ਨਾਲ ਸੰਬੰਧ ਬਣਾਏ ਸੀ। ਤਾਂ ਫਿਰ ਅੱਗੇ ਜੋ ਹਰਵਿੰਦਰ ਹੈ ਉਹ ਉਸ ਨੂੰ ਦੱਸਦਾ ਆ ਕਿ ਜੋ ਰਵਿੰਦਰ ਦਾ ਭਰਾ ਸਤਨਾਮ ਹੈ ਉਹ ਉਸ ਨੂੰ ਕੰਮ ਤੇ ਨਾਲ ਲੈ ਕੇ ਜਾਂਦਾ ਹੈ, ਮਤਲਬ ਹਰਵਿੰਦਰ ਸਤਨਾਮ ਨੂੰ ਕੰਮ ਦੇ ਉੱਤੇ ਨਾਲ ਲੈ ਕੇ ਜਾਂਦਾ ਹੈ। ਤਾਂ ਇਸੇ ਤਰ੍ਹਾਂ ਇੱਕ ਦਿਨ ਕੀ ਹੁੰਦਾ ਹੈ ਕਿ ਸਤਨਾਮ ਜੋ ਸੀ ਉਹ ਕੰਮ ਤੇ ਨਹੀਂ ਆਉਂਦਾ। ਤਾਂ ਫਿਰ ਇਸੇ ਤਰ੍ਹਾਂ ਜੋ ਇਹ ਹਰਵਿੰਦਰ ਸੀ ਸਤਨਾਮ ਦੀ ਭਾਲ ਕਰਨ ਜਾਂ ਇਸ ਦੇ ਬਾਰੇ ਪੁੱਛਣ ਦੇ ਲਈ ਸਤਨਾਮ ਦੇ ਘਰ ਦੇ ਵਿੱਚ ਚਲਿਆ ਜਾਂਦਾ ਹੈ। ਉਹ ਦੱਸਦਾ ਆ ਕਿ ਜਦੋਂ ਮੈਂ ਉਹਨਾਂ ਦੇ ਘਰ ਗਿਆ ਤਾਂ ਜੋ ਸਤਨਾਮ ਸੀ ਉਸ ਸਮੇਂ ਘਰ ਦੇ ਵਿੱਚ ਮੌਜੂਦ ਨਹੀਂ ਸੀ, ਤਾਂ ਉਦੋਂ ਉਹ ਘਰ ਦੇ ਵਿੱਚ ਰਵਿੰਦਰ ਸੀ। ਤਾਂ ਉਹ ਦੱਸਦਾ ਹੈ ਕਿ ਮੈਂ ਪਹਿਲਾਂ ਲੋਕਾਂ ਤੋਂ ਬਹੁਤ ਸਾਰੀਆਂ ਗੱਲਾਂ ਸੁਣੀਆਂ ਸੀ ਪਰ ਮੈਂ ਅੱਖੀਂ ਨਹੀਂ ਦੇਖਿਆ ਸੀ, ਤਾਂ ਇਸ ਕਰਕੇ ਮੈਨੂੰ ਯਕੀਨ ਨਹੀਂ ਸੀ। ਹੁਣ ਜਦੋਂ ਇਹਨਾਂ ਦੇ ਘਰ ਦੇ ਵਿੱਚ ਇਹ ਬੈਠਾ ਹੁੰਦਾ ਹੈ ਤਾਂ ਇਹ ਆਪਣਾ ਕੁਝ ਇਸ਼ਾਰਾ ਕਰਦਾ ਆ, ਤਾਂ ਇਸ ਦਾ ਜੋ ਤੀਰ ਸੀ ਸਹੀ ਟਿਕਾਣੇ ਦੇ ਉੱਤੇ ਲੱਗਦਾ ਹੈ। ਤਾਂ ਫਿਰ ਅੱਗੇ ਜੋ ਰਵਿੰਦਰ ਸੀ ਉਹ ਉਸ ਨੂੰ ਕਹਿੰਦੀ ਹੈ ਕਿ ਹੁਣ ਇਦਾਂ ਦਾ ਕੁਝ ਨਹੀਂ ਹੋ ਸਕਦਾ, ਜੇ ਹੁਣ ਤੂੰ ਆਉਣਾ ਆ ਤਾਂ ਰਾਤ ਨੂੰ ਆਵੀਂ, ਰਾਤ ਨੂੰ ਸਤਨਾਮ ਯਾਨੀ ਉਸਦਾ ਭਰਾ ਘਰ ਦੇ ਵਿੱਚ ਨਹੀਂ ਹੋਵੇਗਾ। ਕਿਉਂਕਿ ਰਵਿੰਦਰ ਉਹਨੂੰ ਕਹਿ ਦਿੰਦੀ ਹੈ ਕਿ ਉਸਦੇ ਭਰਾ ਨੇ ਅੱਜ ਰਾਤ ਨੂੰ ਕਿਤੇ ਕੰਮ ਦੇ ਲਈ ਬਾਹਰ ਜਾਣਾ ਹੈ ਤੇ ਉਹ ਘਰੇ ਨਹੀਂ ਹੋਵੇਗਾ, ਤਾਂ ਤੂੰ ਰਾਤ ਨੂੰ ਆਵੀਂ। ਤਾਂ ਉਸਦੇ ਕਹੇ ਮੁਤਾਬਿਕ ਜੋ ਇਹ ਹਰਵਿੰਦਰ ਸੀ ਰਾਤ ਨੂੰ ਇਹ ਉਹਨਾਂ ਦੇ ਘਰ ਪਹੁੰਚ ਜਾਂਦਾ ਹੈ। ਹੁਣ ਇਹ ਜੋ ਰਵਿੰਦਰ ਤੇ ਹਰਵਿੰਦਰ ਸੀ, ਦੋਨੋਂ ਹੁਣ ਇੱਕ ਕਮਰੇ ਦੇ ਵਿੱਚ ਹੁੰਦੇ ਨੇ ਤੇ ਫਿਰ ਇਹ ਉੱਥੇ ਆਪਣੀਆਂ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰਦੇ ਨੇ। ਉੱਥੇ ਇਹ ਦੋਨੋਂ ਸਬੰਧ ਬਣਾਉਂਦੇ ਨੇ। ਹੁਣ ਕੁਝ ਸਮਾਂ ਉੱਥੇ ਇਹ ਨਿਕਲਿਆ ਹੀ ਹੁੰਦਾ ਆ ਕਿ ਇੰਨੇ ਨੂੰ ਇਹਨਾਂ ਦੇ ਕਮਰੇ ਦਾ ਦਰਵਾਜ਼ਾ ਜ਼ੋਰ ਦੀ ਖੜਕਦਾ ਹੈ। ਜਦੋਂ ਦਰਵਾਜ਼ਾ ਖੁੱਲ੍ਹਦਾ ਆ ਤਾਂ ਫਿਰ ਇਹ ਹੈਰਾਨ ਹੋ ਜਾਂਦਾ ਹੈ, ਤਾਂ ਉੱਥੇ ਹੁੰਦੀ ਹੈ ਰਵਿੰਦਰ ਕੌਰ ਦੀ ਭਾਬੀ। ਹੁਣ ਇੱਕ ਵਾਰ ਤਾਂ ਜੋ ਇਹ ਹਰਵਿੰਦਰ ਸੀ, ਉਹ ਇਹ ਦੇਖ ਕੇ ਡਰ ਜਾਂਦਾ ਹੈ। ਉਸ ਨੂੰ ਇਹ ਲੱਗਦਾ ਹੈ ਕਿ ਅੱਜ ਉਹ ਫੜਿਆ ਗਿਆ, ਪਤਾ ਨਹੀਂ ਹੁਣ ਅੱਗੇ ਕੀ ਹੋਏਗਾ। ਪਰ ਹਰਵਿੰਦਰ ਦੱਸਦਾ ਆ ਕਿ ਉਸ ਨੂੰ ਇਹ ਨਹੀਂ ਪਤਾ ਸੀ ਕਿ ਅੱਜ ਉਸ ਦੀ ਲੋਟਰੀ ਲੱਗਣ ਵਾਲੀ ਹੈ। ਉਹ ਤਾਂ ਸਿਰਫ ਰਵਿੰਦਰ ਨੂੰ ਮਿਲਣ ਦੇ ਲਈ ਇੱਥੇ ਆਇਆ ਸੀ, ਉਹਨੂੰ ਨਹੀਂ ਪਤਾ ਸੀ ਕਿ ਇੱਕ ਦੇ ਨਾਲ ਅੱਜ ਇੱਕ ਫ੍ਰੀ ਵਾਲਾ ਕੰਮ ਹੋਣ ਵਾਲਾ ਆ। ਹਰਵਿੰਦਰ ਦੱਸਦਾ ਹੈ ਕਿ ਫਿਰ ਉਸਨੇ ਉਸਦੀ ਭਾਬੀ ਦੇ ਨਾਲ ਵੀ ਸਬੰਧ ਬਣਾਏ। ਤਾਂ ਹੁਣ ਇਹ ਜੋ ਕਹਾਣੀ ਸੀ, ਜੋ ਕੁਲਜੀਤ ਸੀ ਬਹੁਤ ਧਿਆਨ ਦੇ ਨਾਲ ਸੁਣ ਰਿਹਾ ਸੀ। ਇਹ ਕਹਾਣੀ ਸੁਣ ਕੇ ਜੋ ਕੁਲਜੀਤ ਦਾ ਮਨ ਵੀ ਸੀ ਉਹ ਭੜਕ ਰਿਹਾ ਸੀ, ਉਸ ਨੂੰ ਕਿਉਰਿਓਸਿਟੀ ਹੋ ਰਹੀ ਸੀ ਤੇ ਉਹ ਸੋਚਦਾ ਸੀ ਕਿ ਕਦੋਂ ਅੱਜ ਦੀ ਰਾਤ ਬੀਤੇ, ਕੱਲ੍ਹ ਦਾ ਦਿਨ ਬੀਤੇ ਤੇ ਫਿਰ ਕੱਲ੍ਹ ਦੀ ਰਾਤ ਆਵੇ ਤੇ ਫਿਰ ਉਹ ਵੀ ਉਹ ਜੋ ਰਵਿੰਦਰ ਕੌਰ ਸੀ ਉਹਨਾਂ ਦੇ ਘਰ ਜਾਵੇ। ਹੁਣ ਅਗਲਾ ਦਿਨ ਹੁੰਦਾ ਹੈ, ਦਿਨ ਬੀਤਦਾ ਹੈ ਤੇ ਰਾਤ ਆ ਜਾਂਦੀ ਹੈ। ਤਾਂ ਰਾਤ ਨੂੰ ਜੋ ਹਰਵਿੰਦਰ ਸੀ ਉਹ ਕੁਲਜੀਤ ਨੂੰ ਨਾਲ ਲੈਂਦਾ ਤੇ ਰਵਿੰਦਰ ਦੇ ਘਰੇ ਪਹੁੰਚ ਜਾਂਦਾ। ਤਾਂ ਫਿਰ ਉੱਥੇ ਵੀ ਇਸ ਦੇ ਨਾਲ ਕੁਲਜੀਤ ਦੇ ਨਾਲ ਵੀ ਉਹ ਸਭ ਕੁਝ ਹੁੰਦਾ ਆ ਜੋ ਹਰਵਿੰਦਰ ਦੇ ਨਾਲ ਹੋਇਆ ਸੀ। ਇਹ ਪਹਿਲਾਂ ਰਵਿੰਦਰ ਦੇ ਨਾਲ ਸੰਬੰਧ ਬਣਾਉਂਦਾ ਤੇ ਫਿਰ ਉਸ ਦੀ ਭਾਬੀ ਦੇ ਨਾਲ ਸੰਬੰਧ ਬਣਾਉਂਦਾ। ਕੁਲਜੀਤ ਜੋ ਸੀ ਇਹ ਦੇਖਣ ਦੇ ਵਿੱਚ ਵੀ ਕਾਫੀ ਸੋਹਣਾ ਸੁਨੱਖਾ ਸੀ ਤੇ ਤਕੜੇ ਸਰੀਰ ਦਾ ਸੀ। ਹੁਣ ਇਹ ਉੱਥੋਂ ਵਾਪਸ ਆ ਜਾਂਦਾ ਤਾਂ ਇਸੇ ਤਰ੍ਹਾਂ ਦੋ ਦਿਨ ਬੀਤ ਜਾਂਦੇ ਨੇ। ਦੋ ਦਿਨਾਂ ਤੋਂ ਬਾਅਦ ਜੋ ਰਵਿੰਦਰ ਸੀ ਉਸ ਦਾ ਕੁਲਜੀਤ ਨੂੰ ਫੋਨ ਆ ਜਾਂਦਾ ਤਾਂ ਉਹ ਉਸ ਨੂੰ ਕਹਿੰਦੀ ਹੈ ਕਿ ਮੈਨੂੰ ਤੂੰ ਬਹੁਤ ਪਸੰਦ ਹੈ, ਮੈਂ ਤੇਰੇ ਨਾਲ ਬਹੁਤ ਪਿਆਰ ਕਰਦੀ ਹਾਂ। ਇਹ ਸੁਣ ਕੇ ਜੋ ਕੁਲਜੀਤ ਸੀ ਉਹ ਖੁਸ਼ ਹੋ ਜਾਂਦਾ ਹੈ। ਉਹ ਸੋਚਦਾ ਹੈ ਕਿ ਪਤਾ ਨਹੀਂ ਉਸਨੇ ਐਸਾ ਕੀ ਤੀਰ ਮਾਰਿਆ ਜੋ ਰਵਿੰਦਰ ਉਸ ਨੂੰ ਫੋਨ ਕਰ ਰਹੀ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਜੋ ਭਾਬੀ ਸੋਨੀਆ ਹੈ ਉਹ ਵੀ ਤੈਨੂੰ ਯਾਦ ਕਰ ਰਹੀ ਹੈ। ਹੁਣ ਜੋ ਕੁਲਜੀਤ ਸੀ ਇਹ ਉਹਨਾਂ ਦੇ ਫੋਨ ਆਉਣ ਤੋਂ ਬਾਅਦ ਉਸ ਤੋਂ ਅਗਲੀ ਰਾਤ ਫੇਰ ਉਹਨਾਂ ਦੇ ਘਰ ਦੇ ਵਿੱਚ ਪਹੁੰਚ ਜਾਂਦਾ ਹੈ। ਇਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਕਿਹੜੇ ਚੱਕਰਵਿਊਹ ਦੇ ਵਿੱਚ ਫਸਣ ਵਾਲਾ ਹੈ, ਇਸ ਦੀ ਜ਼ਿੰਦਗੀ ਦੇ ਵਿੱਚ ਭੁਚਾਲ ਆਉਣ ਵਾਲਾ ਸੀ। ਤੇ ਹੁਣ ਇਹ ਇੱਥੇ ਪਹੁੰਚਦਾ ਆ, ਜਦੋਂ ਘਰੇ ਜਾਂਦਾ ਆ ਤਾਂ ਫਿਰ ਜੋ ਰਵਿੰਦਰ ਕੌਰ ਸੀ ਉਹ ਇਸ ਨੂੰ ਇੱਕ ਵੀਡੀਓ ਦਿਖਾਉਂਦੀ ਹੈ, ਇਸ ਦੀਆਂ ਕੁਲਜੀਤ ਦੀਆਂ ਰਵਿੰਦਰ ਦੇ ਨਾਲ ਵੀਡੀਓ ਤੇ ਫਿਰ ਉਸ ਤੋਂ ਬਾਅਦ ਉਸ ਦੀ ਭਾਬੀ ਦੇ ਨਾਲ ਜੋ ਵੀਡੀਓ ਹੁੰਦੀਆਂ ਨੇ, ਫੋਟੋਆਂ ਖਿੱਚੀਆਂ ਹੁੰਦੀਆਂ ਨੇ, ਉਹ ਇਸ ਨੂੰ ਦਿਖਾਈਆਂ ਜਾਂਦੀਆਂ ਨੇ। ਇਹ ਦੇਖ ਕੇ ਇਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਕਹਿਣ ਦਾ ਮਤਲਬ ਇਹ ਕਿ ਜੋ ਰਵਿੰਦਰ ਤੇ ਉਸ ਦੀ ਭਾਬੀ ਸੀ ਉਹ ਕੁਲਜੀਤ ਨੂੰ ਹੁਣ ਬਲੈਕਮੇਲ ਕਰਨੇ ਸ਼ੁਰੂ ਕਰ ਦਿੰਦੀਆਂ ਨੇ। ਇਹ ਜਦੋਂ ਉਹਨਾਂ ਦੇ ਘਰ ਗਿਆ ਸੀ ਤਾਂ ਉਹ ਇੱਕ ਦਸ ਹਜ਼ਾਰ ਰੁਪਇਆ ਤਾਂ ਉਦੋਂ ਹੀ ਇਸ ਤੋਂ ਲੈ ਲੈਂਦੀਆਂ ਨੇ ਤੇ ਫਿਰ ਉਹ ਇਸ ਨੂੰ ਕਹਿੰਦੀਆਂ ਨੇ ਕਿ ਇਸ ਤੋਂ ਬਾਅਦ ਜੇ ਉਹਨਾਂ ਨੂੰ ਜ਼ਿਆਦਾ ਪੈਸਿਆਂ ਦੀ ਲੋੜ ਪਈ ਤਾਂ ਫਿਰ ਉਸ ਨੂੰ ਇਹ ਵੀ ਦੇਣੇ ਪੈਣਗੇ, ਨਹੀਂ ਤਾਂ ਫਿਰ ਉਹ ਤੰਗ ਹੋਵੇਗਾ। ਤਾਂ ਫਿਰ ਜੋ ਕੁਲਜੀਤ ਸੀ ਉਹ ਉਹਨਾਂ ਨੂੰ ਕਹਿੰਦਾ ਆ ਕਿ ਜੇ ਮੈਂ ਪੈਸੇ ਨਹੀਂ ਦੇਵਾਂਗਾ ਤਾਂ ਫਿਰ ਤੁਸੀਂ ਕੀ ਕਰੋਗੀਆਂ। ਜਦੋਂ ਕੁਲਜੀਤ ਇਹ ਕਹਿੰਦਾ ਹੈ ਤਾਂ ਫਿਰ ਅੱਗੋਂ ਰਵਿੰਦਰ ਕਹਿੰਦੀ ਹੈ ਕਿ ਜ਼ਿਆਦਾ ਤਾਂ ਕੁਝ ਨਹੀਂ, ਬਸ ਜੋ ਇਹ ਤੇਰੀਆਂ ਫੋਟੋਆਂ ਤੇ ਵੀਡੀਓ ਹੈ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਾਂਗੀਆਂ, ਤੇਰੇ ਘਰ ਜਾਵਾਂਗੀਆਂ, ਅਸੀਂ ਪੁਲਿਸ ਦੇ ਵਿੱਚ ਜਾਵਾਂਗੀਆਂ ਕਿ ਇਸ ਨੇ ਸਾਡੇ ਨਾਲ ਧੱਕਾ ਕੀਤਾ, ਜ਼ਬਰਦਸਤੀ ਕੀਤੀ ਹੈ। ਇਸ ਦੇ ਨਾਲ ਹੋਰ ਕੁਝ ਨਹੀਂ ਹੋਵੇਗਾ, ਤੇਰੀ ਜੋ ਘਰ ਵਾਲੀ ਹੈ ਉਸ ਨੂੰ ਸਭ ਕੁਝ ਪਤਾ ਲੱਗ ਜਾਏਗਾ ਤੇ ਉਹ ਤੈਨੂੰ ਛੱਡ ਜਾਏਗੀ। ਇਸ ਤੋਂ ਇਲਾਵਾ ਤੂੰ ਆਪਣੇ ਕਿਸੇ ਨੂੰ ਵੀ ਰਿਸ਼ਤੇਦਾਰ ਨੂੰ ਜਾਂ ਘਰਦਿਆਂ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਹੇਗਾ। ਹੁਣ ਇਹ ਗੱਲਾਂ ਸੁਣ ਕੇ ਜੋ ਕੁਲਜੀਤ ਸੀ ਬਹੁਤ ਜ਼ਿਆਦਾ ਡਰ ਜਾਂਦਾ ਹੈ, ਉਹ ਬਹੁਤ ਹੀ ਘਬਰਾ ਜਾਂਦਾ ਹੈ। ਉਹ ਉਹਨਾਂ ਦੇ ਘਰੋਂ ਨਿਕਲਦਾ ਤੇ ਹੁਣ ਉਹ ਸਿੱਧਾ ਹਰਵਿੰਦਰ ਦੇ ਘਰ ਪਹੁੰਚ ਜਾਂਦਾ। ਉਹ ਉਸ ਨੂੰ ਕਹਿੰਦਾ ਹੈ ਕਿ ਯਾਰ, ਤੂੰ ਮੈਨੂੰ ਕਿੱਥੇ ਫਸਾ ਦਿੱਤਾ, ਤੂੰ ਮੈਨੂੰ ਬੁਰੀ ਤਰ੍ਹਾਂ ਇੱਥੇ ਫਸਾ ਕੇ ਰੱਖ ਦਿੱਤਾ। ਤਾਂ ਅੱਗੇ ਹਰਵਿੰਦਰ ਉਸ ਨੂੰ ਕਹਿੰਦਾ ਆ ਕਿ ਮੈਂ ਇਹਦੇ ਵਿੱਚ ਕੀ ਕਰ ਸਕਦਾ, ਜੋ ਤੇਰੇ ਨਾਲ ਹੋ ਰਿਹਾ ਉਹੀ ਮੇਰੇ ਨਾਲ ਵੀ ਹੋ ਰਿਹਾ, ਮੈਂ ਵੀ ਬੁਰੀ ਤਰ੍ਹਾਂ ਫਸ ਚੁੱਕਿਆ ਹਾਂ। ਹਰਵਿੰਦਰ ਹੁਣ ਉਸ ਨੂੰ ਕਹਿੰਦਾ ਹੈ ਕਿ ਇਹਨਾਂ ਨੇ ਮੇਰੇ ਨਾਲ ਵੀ ਇਹੀ ਕੁਝ ਕੀਤਾ, ਇਹ ਹੁਣ ਮੈਨੂੰ ਵੀ ਬਲੈਕਮੇਲ ਕਰ ਰਹੀਆਂ ਨੇ ਤੇ ਇਹਨਾਂ ਨੇ ਮੇਰੇ ਕੋਲੋਂ ਵੀ ਕਾਫੀ ਪੈਸਾ ਲੁੱਟ ਲਿਆ ਹੈ ਤੇ ਇਹ ਹੋਰ ਪੈਸੇ ਦੀ ਮੰਗ ਕਰ ਰਹੀਆਂ ਨੇ। ਹੁਣ ਕੁਝ ਸਮਾਂ ਤਾਂ ਜੋ ਕੁਲਜੀਤ ਸੀ ਉਹਨਾਂ ਨੂੰ ਪੈਸੇ ਦਿੰਦਾ ਰਹਿੰਦਾ ਹੈ, ਉਹ ਜਿੰਨੇ ਕੁ ਜੋਗਾ ਸੀ ਉਹ ਓਨਾ ਕਰਦਾ ਰਹਿੰਦਾ ਹੈ, ਪਰ ਇੱਕ ਸਮੇਂ ਤੇ ਆ ਕੇ ਉਹ ਪੈਸੇ ਦੇਣੇ ਬੰਦ ਕਰ ਦਿੰਦਾ ਹੈ ਤੇ ਉਹ ਜੋ ਨਨਾਣ ਭਰਜਾਈ ਸੀ ਇਸ ਨੂੰ ਧਮਕੀਆਂ ਦਿੰਦੀਆਂ ਰਹਿੰਦੀਆਂ ਨੇ ਤੇ ਬਲੈਕਮੇਲ ਕਰਦੀਆਂ ਰਹਿੰਦੀਆਂ। ਹੁਣ ਇੱਕ ਸਮੇਂ ਤੇ ਆ ਕੇ ਜਦੋਂ ਇਹ ਬਿਲਕੁਲ ਹੀ ਪੈਸੇ ਦੇਣੇ ਬੰਦ ਕਰ ਦਿੰਦਾ ਹੈ ਤਾਂ ਫਿਰ ਉਹ ਦੋਨੋਂ ਜੋ ਸੀ ਉਹ ਕੁਲਜੀਤ ਦੇ ਘਰ ਪਹੁੰਚ ਜਾਂਦੀਆਂ ਨੇ ਤੇ ਫਿਰ ਉੱਥੇ ਜਾ ਕੇ ਉਹ ਰੌਲਾ ਪਾਉਂਦੀਆਂ ਨੇ, ਤਮਾਸ਼ਾ ਕਰਦੀਆਂ ਨੇ। ਹੁਣ ਗੱਲ ਇਹ ਸੀ ਕਿ ਸਾਰਾ ਭੇਦ ਖੁੱਲ੍ਹ ਜਾਂਦਾ ਹੈ, ਕੁਲਜੀਤ ਦੇ ਘਰ ਦੇ ਵਿੱਚ ਵੀ ਪਤਾ ਲੱਗ ਜਾਂਦਾ ਹੈ ਤੇ ਪਿੰਡ ਦੇ ਵਿੱਚ ਵੀ ਸਾਰੇ ਇਹ ਗੱਲ ਪਤਾ ਲੱਗ ਜਾਂਦੀ ਹੈ। ਉਧਰ ਹੁਣ ਜੋ ਕੁਲਜੀਤ ਦੀ ਘਰਵਾਲੀ ਸੀ ਉਹ ਡਟ ਕੇ ਕੁਲਜੀਤ ਦੇ ਨਾਲ ਖੜ ਜਾਂਦੀ ਹੈ। ਹੁਣ ਜਦੋਂ ਕੁਲਜੀਤ ਦੀ ਘਰਵਾਲੀ ਉਹਦੇ ਪੱਖ ਦੇ ਵਿੱਚ ਖੜ ਜਾਂਦੀ ਹੈ ਤਾਂ ਫਿਰ ਕੁਲਜੀਤ ਨੂੰ ਬਹੁਤ ਹੀ ਜ਼ਿਆਦਾ ਪਛਤਾਵਾ ਹੁੰਦਾ ਹੈ। ਤਾਂ ਉਹ ਸੋਚਦਾ ਆ ਕਿ ਉਸ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਉਹਨੂੰ ਆਪਣੇ ਦੋਸਤ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ ਸੀ। ਉਹਨੇ ਆਪਣੀ ਇੱਕ ਗਲਤੀ ਦੇ ਨਾਲ ਆਪਣਾ ਜੋ ਸਾਰਾ ਪਰਿਵਾਰ ਸੀ ਉਹ ਖਰਾਬ ਕਰ ਲਿਆ, ਨਹੀਂ ਤਾਂ ਘਰ ਦੇ ਵਿੱਚ ਖੁਸ਼ੀਆਂ ਸੀ, ਹੁਣ ਕਿੱਥੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਕਲੇਸ਼ ਹੋ ਰਿਹਾ ਸੀ। ਹੁਣ ਕੁਲਜੀਤ ਤੇ ਹਰਵਿੰਦਰ ਦੀ ਪਿੰਡ ਦੇ ਵਿੱਚ ਬਹੁਤ ਹੀ ਜ਼ਿਆਦਾ ਬੇਇੱਜ਼ਤੀ ਹੋ ਚੁੱਕੀ ਸੀ, ਕਿਉਂਕਿ ਜੋ ਇਹ ਇਹਨਾਂ ਨੇ ਕਾਂਡ ਕੀਤਾ ਸੀ ਇਸ ਦਾ ਕੋਈ ਵੀ ਹੱਲ ਨਹੀਂ ਨਿਕਲ ਰਿਹਾ ਸੀ। ਉਹ ਦੋਨੋਂ ਨਨਾਣ ਭਰਜਾਈਆਂ ਇਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕਰ ਰਹੀਆਂ ਸੀ ਤੇ ਬਲੈਕਮੇਲ ਕਰ ਰਹੀਆਂ ਸੀ। ਹੁਣ ਅੱਕ ਕੇ ਕੀ ਕਰਦੇ ਨੇ ਕਿ ਇਹ ਦੋਨੋਂ ਭਰਾ ਸਲਫਾਸ ਦੀਆਂ ਗੋਲੀਆਂ ਲੈਂਦੇ ਨੇ ਤੇ ਦੋਨੋਂ ਹੀ ਸਲਫਾਸ ਦੀਆਂ ਗੋਲੀਆਂ ਖਾ ਲੈਂਦੇ ਨੇ। ਹੁਣ ਸਲਫਾਸ ਦੀਆਂ ਗੋਲੀਆਂ ਖਾਣ ਤੋਂ ਬਾਅਦ ਇਹਨਾਂ ਦੋਨਾਂ ਦੀ ਹਾਲਤ ਖਰਾਬ ਹੋ ਜਾਂਦੀ ਹੈ। ਇਹ ਦੋਨੋਂ ਹੀ ਬਹੁਤ ਉਲਟੀਆਂ ਕਰਦੇ ਨੇ। ਜਦੋਂ ਇਹਨਾਂ ਦੇ ਘਰ ਦੇ ਵਿੱਚ ਪਤਾ ਲੱਗਦਾ ਹੈ ਤਾਂ ਇਹਨਾਂ ਦੋਨਾਂ ਨੂੰ ਹੀ ਚੱਕ ਕੇ ਹਸਪੀਟਲ ਲਿਜਾਇਆ ਜਾਂਦਾ ਹੈ, ਜਿੱਥੇ ਜਾ ਕੇ ਜੋ ਕੁਲਜੀਤ ਸੀ ਉਸ ਦੀ ਤਾਂ ਮੌਤ ਹੋ ਜਾਂਦੀ ਹੈ, ਪਰ ਜੋ ਹਰਵਿੰਦਰ ਸੀ ਉਹ ਉੱਥੇ ਬਚ ਜਾਂਦਾ ਹੈ। ਕੁਲਜੀਤ ਦੀ ਮੌਤ ਤੋਂ ਬਾਅਦ ਉਸ ਦੀ ਜੋ ਸੱਸ ਹੁੰਦੀ ਹੈ ਉਹ ਥਾਣੇ ਦੇ ਵਿੱਚ ਪਹੁੰਚ ਜਾਂਦੀ ਹੈ ਤੇ ਇਹਨਾਂ ਦੋਨਾਂ ਨਨਾਣ ਭਰਜਾਈ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ। ਤੇ ਫਿਰ ਆਖਿਰ ਉਨੱਤੀ ਅਪ੍ਰੈਲ ਦੋ ਹਜ਼ਾਰ ਸੋਲਾਂ ਨੂੰ ਇਹਨਾਂ ਦੋਨਾਂ ਨਨਾਣ ਭਰਜਾਈ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਹਨਾਂ ਦੇ ਉੱਤੇ ਮਾਮਲਾ ਦਰਜ ਕਰਿਆ ਜਾਂਦਾ ਹੈ ਤੇ ਫਿਰ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ ਹੈ।
ਪਰ ਉਧਰ ਜੋ ਕੁਲਜੀਤ ਦੀ ਵਾਈਫ ਸੀ, ਉਹ ਸੰਤੁਸ਼ਟ ਨਹੀਂ ਹੁੰਦੀ, ਕਿਉਂਕਿ ਉਸ ਨੂੰ ਇਹ ਸਾਰੀ ਗੱਲ ਪਤਾ ਸੀ ਕਿ ਕੁਲਜੀਤ ਨੂੰ ਉੱਥੇ ਲਿਜਾਣ ਵਾਲਾ ਕੌਣ ਸੀ। ਤਾਂ ਫਿਰ ਉਹ ਹਰਵਿੰਦਰ ਨੂੰ ਹੀ ਕਸੂਰਵਾਰ ਸਮਝਦੀ ਹੈ। ਉਹ ਕਹਿੰਦੀ ਹੈ ਕਿ ਹਰਵਿੰਦਰ ਹੀ ਉਸ ਨੂੰ ਉੱਥੇ ਲੈ ਕੇ ਗਿਆ, ਇਸ ਕਰਕੇ ਇਹ ਸਾਰਾ ਕੁਝ ਵਾਪਰਿਆ। ਤਾਂ ਫਿਰ ਉਹ ਥਾਣੇ ਦੇ ਵਿੱਚ ਜਾ ਕੇ ਹਰਵਿੰਦਰ ਦੇ ਖਿਲਾਫ ਸ਼ਿਕਾਇਤ ਦਰਜ ਕਰਵਾ ਦਿੰਦੀ ਹੈ। ਤਾਂ ਦੋਸਤੋ, ਇਹ ਜੋ ਘਟਨਾ ਸੁਣਾਉਣ ਦਾ ਕੋਈ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਡਰਾਉਣਾ ਨਹੀਂ ਹੈ, ਬਲਕਿ ਅਵੇਅਰ ਕਰਨਾ ਹੈ ਕਿ ਆਪਾਂ ਜੇ ਦੋਸਤ ਬਣਾਉਣੇ ਆ ਤਾਂ ਆਪਾਂ ਨੂੰ ਬਹੁਤ ਸੋਚ ਸਮਝ ਕੇ ਬਣਾਉਣੇ ਚਾਹੀਦੇ ਨੇ। ਆਪਾਂ ਨੂੰ ਦੋਸਤ ਐਸੇ ਬਣਾਉਣੇ ਚਾਹੀਦੇ ਨੇ ਜੋ ਆਪਾਂ ਨੂੰ ਸਹੀ ਰਸਤਾ ਦਿਖਾਉਣ, ਕਿਉਂਕਿ ਜੋ ਕੁਲਜੀਤ ਸੀ ਉਹ ਵੀ ਆਪਣੇ ਇੱਕ ਦੋਸਤ ਦੇ ਮਗਰ ਲੱਗ ਕੇ ਉਹ ਕਿਸੇ ਦੇ ਘਰ ਗਿਆ ਤੇ ਉਸਨੇ ਜੋ ਕੁਝ ਵੀ ਕੀਤਾ ਉਸਦੇ ਪਿੱਛੇ ਲੱਗ ਕੇ ਹੀ ਕੀਤਾ ਤੇ ਆਪਣੀ ਉਹ ਜ਼ਿੰਦਗੀ ਤੋਂ ਹੱਥ ਧੋ ਬੈਠਾ। ਦੋਸਤੋ, ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਐਸੇ ਤਰ੍ਹਾਂ ਨਵੀਆਂ ਤੇ ਸੱਚੀਆਂ ਕਹਾਣੀਆਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਜਲਦ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।